ਰਣਜੀਤ, ਤੁਸੀਂ ਇੱਥੇ? ਤੁਸੀਂ ਤਾਂ ਪਾਰਟੀ ਤੇ ਗਏ ਸੀ।
ਅੱਛਾ, ਆਹ ਕੰਮ ਹੋ ਰਿਹਾ ਮੇਰੇ ਪਿੱਛੋਂ।
ਕੁਛ ਨਹੀਂ, ਅਸੀਂ ਤਾਂ ਗੱਲਾਂ ਕਰ ਰਹੇ ਸੀਗੇ।
ਤੇ ਤੂੰ ਓਏ, ਤੂੰ ਮੇਰਾ ਸਾਲਾ ਭਰਾ ਦੇ ਨਾਂ ਤੇ ਕਲੰਕਾਂ ਤੂੰ, ਤੇ ਤੂੰ ਤੈਨੂੰ ਮੈਂ ਇੰਨਾ ਪਿਆਰ ਕਰਦਾ ਤੇ ਤੂੰ ਆਹ ਕੰਮ ਕਰ ਰਹੀ ਹੈ ਮੇਰੇ ਪਿੱਛੋਂ।
ਕੀ ਪਿਆਰ ਕਰਦੇ ਹੋ? ਟਾਈਮ ਤਾਂ ਥੋੜਾ ਜਿਹਾ ਦਿੱਤਾ ਨਹੀਂ ਜਾਂਦਾ, ਸਾਰਾ ਦਿਨ ਤਾਂ ਕੰਮਾਂ 'ਚ ਬਿਜ਼ੀ ਰਹਿੰਦੇ ਹੋ ਤੁਸੀਂ। ਤੈਨੂੰ ਕਿੰਨੇ ਵਾਰੀ ਕਿਹਾ ਵੀ ਤੂੰ ਮੈਨੂੰ ਭਾਬੀ ਨਾ ਕਹਿ ਕਰ, ਆਰਾਮ ਨਾਲ ਪਿਆ ਮੇਰੀ ਗੋਦੀ 'ਚ, ਜੇ ਤੇਰਾ ਬਾਈ ਆ ਗਿਆ ਫੇਰ।
ਹੁਣ ਬਾਹਲੀ ਸੋਹਣੀ ਲੱਗਦੀ ਹੈ।
ਹਾਏ, ਕੁਛ ਨਹੀਂ, ਤੇਰੇ ਬਾਈ ਨੂੰ ਚਾਹ ਬਣਾ ਕੇ ਦਿੰਦੀ ਸੀ।
ਅੱਛਾ, ਉਹ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਆਪਾਂ ਅੱਜ ਫੇਰ ਮਿਲਦੇ ਆਂ।
ਇਹ ਤਾਂ ਰਣਜੀਤ ਨੂੰ ਦੱਸਣਾ ਪਊਗਾ, ਕੰਮ ਗਲਤ ਹੋਈ ਜਾਂਦਾ। ਜਾਨਾ ਰਣਜੀਤ ਕੋਲ।
ਇਹ ਜੀ ਕਿਹੜੀ ਗੱਲ ਹੋ ਗਈ ਜਿਹੜੀ ਤੂੰ ਕਹਿੰਦਾ ਗੱਡੀ 'ਚ ਬਹਿ ਕੇ ਹੋਊਗੀ, ਸਾਰਿਆਂ ਸਾਹਮਣੇ ਨਹੀਂ ਹੁੰਦੀ?
ਉਹ ਗੱਲ ਬਈ ਗੱਡੀ 'ਚ ਬਹਿ ਕੇ ਕਰਨ ਵਾਲੀ ਆ।
ਦੱਸ ਫਿਰ, ਕੋਈ ਨਾ, ਹੁਣ ਗੱਡੀ 'ਚ ਬੈਠੇ ਆ,
ਕਿਵੇਂ ਦੱਸਾਂ ਬਈ ਮੈਂ ਤੈਨੂੰ ਗੱਲ ਯਾਰ।
ਦੱਸ ਦੇ ਕੋਈ ਨਾ, ਤੂੰ ਮੇਰਾ ਭਰਾ, ਦੱਸ ਕੀ ਹੋਇਆ? ਕੋਈ ਪ੍ਰੋਬਲਮ ਆ? ਕਿਸੇ ਚੀਜ਼ ਦੀ ਲੋੜ ਆ? ਦੱਸ ਦੇ। ਪੈਸੇ ਚਾਹੀਦੇ ਆ?
ਨਹੀਂ ਨਹੀਂ ਚੀਜ਼ ਦੀ ਨਹੀਂ, ਚੀਜ਼ ਦੀ ਲੋੜ ਨਹੀਂ ਬਈ।
ਫਿਰ ਕੀ ਹੋ ਗਿਆ?
ਗੁੱਸਾ ਤਾਂ ਨਹੀਂ ਕਰਦਾ ਬਈ?
ਨਾ ਨਾ, ਗੁੱਸਾ ਕਾਹਦਾ ਯਾਰ, ਤੇਰਾ ਕਾਹਦਾ ਗੁੱਸਾ?
ਬਈ ਜਦੋਂ ਮੈਂ ਤੜਕੇ ਤੈਨੂੰ ਮਿਲਣ ਗਿਆ ਸੀ ਆਪਣੇ ਘਰੇ, ਤੇ ਜਦੋਂ ਮੈਂ ਗੇਟ ਖੋਲ੍ਹਿਆ ਤੇ ਉੱਥੇ ਭਾਬੀ ਤੇ ਅਰਸ਼ ਗਲਤ ਹਰਕਤ ਕਰੀ ਜਾਂਦੇ।
ਹਾਂ, ਹੂੰ, ਕੀ ਕੀ ਬੋਲਦਾ ਤੂੰ ਓਏ? ਤੂੰ ਪਤੰਦਰਾ ਮੇਰਾ ਭਰਾ ਤੇ ਤੂੰ ਆ ਕੀ ਬੋਲੀ ਜਾਂਦਾ?
ਬਈ ਜੇ ਤੇਰਾ ਭਰਾ ਤਾਂ ਹੀ ਤੈਨੂੰ ਗੱਲ ਦੱਸੀ ਆ ਇਹ।
ਗੱਲ ਦੱਸੀ ਆ ਇਹ, ਜੇ ਗੱਲ ਝੂਠੀ ਹੋਈ ਫੇਰ?
ਜਿਹੜੀ ਗੱਲ ਸੱਚ ਸੀ ਬਈ ਮੈਂ ਤੈਨੂੰ ਉਹੀ ਦੱਸੀ ਆ, ਜੇ ਗੱਲ ਝੂਠੀ ਹੋਈ ਜਿਵੇਂ ਮਰਜ਼ੀ ਕਰ ਲਈ, ਤੂੰ ਮੇਰਾ ਭਰਾ, ਮੈਂ ਤਾਂ ਹੀ ਤੈਨੂੰ ਇਹ ਗੱਲ ਦੱਸੀ ਆ ਬਈ।
ਪਤੰਦਰਾ ਤੂੰ ਮੇਰਾ ਭਰਾ, ਜੇ ਹੋਰ ਕੋਈ ਹੁੰਦਾ ਨਾ ਤੇ ਇੱਥੇ ਮੈਂ ਰਗੜ ਦਿੰਦਾ ਉਹਨੂੰ ਮਿੰਟ 'ਚ। ਯਾਰ ਰਾਜੇ, ਆ ਕੀ ਬੋਲੀ ਜਾਂਦਾ ਤੂੰ? ਉਹ ਪਤੰਦਰਾ ਉਹ ਤਾਂ ਮੇਰਾ ਭਰਾ ਛੋਟਾ, ਨਾਲੇ ਤੇਰੀ ਭਾਬੀ ਬੜੀ ਚੰਗੀ ਆ ਯਾਰ, ਤੂੰ ਆ ਝੂਠੇ ਇਲਜ਼ਾਮ ਜੇ ਨਾ ਲਾ।
ਬਈ ਮੈਨੂੰ ਕੀ ਲੋੜ ਆ ਝੂਠ ਬੋਲਣ ਦੀ ਯਾਰ, ਜਿਹੜੀ ਗੱਲ ਸੱਚ ਸੀ ਮੈਂ ਤੈਨੂੰ ਦੱਸਤੀ। ਤੂੰ ਇੱਕ ਵਾਰੀ ਮਾੜੀ ਜਿਹੀ ਆਪਦਾ ਨਿਗਾਹ ਰੱਖ ਘਰੇ, ਤੇਰੀ ਪਿੱਠ ਪਿੱਛੇ ਕੀ ਕੀ ਕੁਛ ਹੁੰਦਾ। ਬਾਕੀ ਮੈਂ ਮੈਨੂੰ ਝੂਠ ਬੋਲ ਕੇ ਕੀ ਫਾਇਦਾ, ਆਹ ਬਾਬੇ ਦੀ ਫੋਟੋ ਲੱਗੀ ਆ ਜੇ ਆਪਾਂ ਝੂਠ ਬੋਲਦੇ ਹੋਈਏ।
ਤੇਰੀ ਪਿੱਠ ਪਿੱਛੇ ਆ ਕੁਛ ਹੋਈ ਜਾਂਦਾ ਯਾਰ, ਮੈਨੂੰ ਤੇਰੀ ਗੱਲ ਤੇ ਯਕੀਨ ਨਹੀਂ ਆਉਂਦਾ ਪਿਆ।
ਬਈ ਸਾਰਾ ਦਿਨ ਤਾਂ ਤੂੰ ਬਾਹਰ ਫਿਰਦਾ ਰਹਿਣਾ, ਇੱਕ ਵਾਰੀ ਘਰੇ ਬਹਿ ਕੇ ਤਾਂ ਵੇਖ ਘਰੇ ਕੀ ਹੋਈ ਜਾਂਦਾ ਤੇਰੇ।
ਵੈਸੇ ਗੱਲ ਇਹਦੀ ਤਾਂ ਸਹੀ ਆ, ਮੈਂ ਕਿਹੜਾ ਘਰੇ ਟਿਕ ਕੇ ਬਹਿਣਾ। ਪਤੰਦਰ ਸਾਰਾ ਦਿਨ ਘਰੇ ਵੜਿਆ ਰਹਿੰਦਾ, ਘਰੇ ਘਰੋਂ ਬਾਹਰ ਨਹੀਂ ਜਾਂਦਾ। ਜਦੋਂ ਮੈਂ ਕੰਮ ਨੂੰ ਕਹਾਂ ਉਦੋਂ ਕੰਮ ਨਹੀਂ ਕਰਦਾ। ਜਦੋਂ ਮੈਂ ਘਰ ਵਾਲੀ ਨੂੰ ਕਹਿਣਾ ਵੀ ਇਹਦਾ ਆਪਾਂ ਵਿਆਹ ਕਰ ਦਿੰਦੇ ਆ, ਉਦੋਂ ਕਹੂਗੀ ਵਿਆਹ ਕਿਉਂ ਕਰਨਾ ਇਹਦਾ, ਮੈਂ ਹੈਗੀ ਤਾਂ ਹੈ। ਓ ਰੱਬਾ, ਆਹ ਕੀ ਹੋਈ ਜਾਂਦਾ ਯਾਰ ਮੇਰੇ ਪਿੱਠ ਪਿੱਛੇ? ਮੈਨੂੰ ਸਮਝ ਨਹੀਂ ਆਉਂਦੀ ਪਈ ਮੈਂ ਕੀ ਕਰਾਂ। ਮੇਰੇ ਘਰ ਵਿੱਚ ਆਹ ਕੁਛ ਹੋਈ ਜਾਂਦਾ, ਮੈਨੂੰ ਪਤਾ ਹੀ ਨਹੀਂ। ਜੇ ਗੱਲ ਸੱਚ ਨਿਕਲੀ ਤੇ ਮੇਰਾ ਕੀ ਹੋਊਗਾ, ਮੈਂ ਕਿੱਥੇ ਜਾਊਂਗਾ?
ਸੰਭਾਲ ਰਣਜੀਤ, ਆਪਦੇ ਆਪ ਨੂੰ ਸੰਭਾਲ। ਇਹ ਗੱਲ ਝੂਠ ਵੀ ਹੋ ਸਕਦੀ ਹੈ ਯਾਰ, ਵੈਸੇ ਵਹਿਮ ਹੋ ਗਿਆ ਬੂਆ ਜੀ ਨੂੰ। ਇੱਕ ਵਾਰੀ ਆਪਾਂ ਆਪ ਵੇਖਦੇ ਨਾ, ਆਪ ਵੇਖਣਾ ਪਊਗਾ ਮੈਨੂੰ ਵੀ ਘਰ ਦੇ ਵਿੱਚ ਕੀ ਹੋਈ ਜਾਂਦਾ।
ਆਰਾਮ ਨਾਲ ਪਿਆ ਮੇਰੀ ਗੋਦੀ 'ਚ, ਜੇ ਤੇਰਾ ਬਾਈ ਆ ਗਿਆ ਫੇਰ। ਹਾਏ ਹਾਏ,
ਕੀ ਕਰੀ ਜਾਂਦੇ ਹੋ?
ਕੁਛ ਨਹੀਂ।
ਉਧਰ ਨੂੰ ਹੋ ਯਾਰ, ਠੰਡੀ ਬੜੀ ਆ।
ਆ ਲੋ।
ਗਿਆ ਨਹੀਂ ਅੱਜ ਤੂੰ ਫੇਰ ਓਏ? ਹੈਂ?
ਬਈ ਠੰਡ ਬਹੁਤ ਸੀ ਯਾਰ, ਮੈਂ ਗਿਆ ਹੀ ਨਹੀਂ ਅੱਜ।
ਚੱਲ ਕੋਈ ਨਾ, ਸਾਰਾ ਦਿਨ ਮਗਰ ਪੈ ਰਿਹਾ ਕਰੋ ਉਹਦੇ।
ਉਹ ਬੁਖਾਰ ਜਿਹਾ ਚੜਿਆ ਪਿਆ ਸੀ ਬਈ ਯਾਰ।
ਰੋਟੀ ਖਾਓਗੇ?
ਖਾ ਲਾਂਗੇ ਕੋਈ ਨਾ, ਲਿਆ।
ਚੱਲ ਤੁਸੀਂ ਫਿਰ ਚੱਲੋ ਅੰਦਰ, ਮੈਂ ਰੋਟੀ ਪਾਉਣੀ ਆ।
ਇੱਥੇ ਬੈਠਾ ਨਾ ਮੈਂ, ਇੱਥੇ ਲਿਆ ਦੇ ਮੈਨੂੰ।
ਜਾਂ ਭਾਬੀ ਲਿਆ ਦੇ ਇੱਥੇ ਹੀ ਰੋਟੀ ਜਾ ਵੜਾ।
ਹੁਣ ਤਾਂ ਉੱਠ ਪਏਗੀ ਨਾ, ਉਹਨੇ ਕਹਿਤਾ।
ਫਿਰ ਕੀ ਹੋ ਗਿਆ?
ਕੰਮ ਕੁਮ ਕਰ ਲਿਆ ਕਰ ਤੂੰ ਵੀ, ਬੈਠਾ ਰਹਿਣਾ ਇੱਥੇ
ਉਹ ਕਰ ਲੂੰਗਾ ਯਾਰ ਬਈ ਯਾਰ, ਸਾਰਾ ਦਿਨ ਮਗਰ ਹੀ ਪਿਆ ਰਹਿਣਾ ਹੈਗਾ।
ਸਾਰਾ ਦਿਨ ਤੁਰਿਆ ਫਿਰਦਾ, ਘਰੇ ਬੈਠਾ ਰਹੂ ਸਾਰਾ ਦਿਨ,
ਤੇ ਬਈ ਯਾਰ ਹੋਰ ਬਾਹਰ ਨਿਕਲ ਜਾ ਯਾਰ, ਘਰੇ ਹੀ ਰਹਿਣਾ ਹੈਗਾ।
ਘਰੇ ਹੀ ਰਹਿਣਾ।
ਜੇ ਬਾਹਲਾ ਦੁਖੀ ਹੈ ਫਿਰ ਮੈਂ ਘਰੋਂ ਜਾ ਵੜਦਾ, ਹੋਰ ਕੀ ਹੈ ਫਿਰ।
ਜਾਵੜਾ ਹੋਵੇ ਗੇਟ ਜਾਵੜਾ,
ਹਾਂ ਤੇ ਫਿਰ ਜਾ ਵੜਦਾ ਗਾ, ਔਖਾ ਕਾਹਤੋਂ ਹੁੰਦਾ ਹੈਗਾ?
ਔਖਾ ਗਾ ਤਾਂ ਹੁੰਨਾ, ਸਾਰਾ ਦਿਨ ਘਰੇ ਵੜਿਆ ਰਹਿਣਾ ਤੀਵੀਆਂ ਵਾਂਗੂ, ਕੰਮ ਕੁਮ ਨਹੀਂ ਕਰੀਦਾ।
ਕੰਮ ਯਾਰ ਮੇਰੇ ਤੋਂ ਨਹੀਂ ਹੁੰਦਾ ਯਾਰ, ਆਪੇ ਕਰ ਲਿਆ ਕਰ।
ਤੇਰੇ ਜਿੱਡੇ ਜਿੱਡੇ ਜਵਾਕ ਸਾਰਾ ਦਿਨ ਕੰਮ ਕਰਦੇ ਆ ਤਾਂ ਰੋਟੀ ਮਿਲਦੀ ਆ ਉਹਨਾਂ ਨੂੰ, ਇੱਥੇ ਵਿਹਲੜਾਂ ਨੂੰ ਰੋਟੀ ਦਿੰਦਾ ਮੈਂ।
ਤੇ ਨਾ ਦਿਆ ਕਰ ਬਈ ਯਾਰ, ਤੇਰੇ ਤੋਂ ਮੰਗਦਾ ਰੋਟੀ? ਮੈਂ ਭਾਬੀ ਤੋਂ ਮੰਗਦਾ।
ਤੇ ਭਾਬੀ ਕਿਤੋਂ ਕਿੱਥੋਂ ਲਿਆਉਂਦੀ ਆ ਉਹ?
ਯਾਰ ਉਹ ਜਿੱਥੋਂ ਮਰਜ਼ੀ ਲਿਆਵੇ, ਮੈਨੂੰ ਰੋਟੀ ਮਿਲ ਜਾਂਦੀ ਹੈ।
ਰੋਟੀ ਮਿਲ ਜਾਂਦੀ ਆ ਤੈਨੂੰ। ਲਿਆ ਹੁਣ ਤੂੰ ਵੀ ਰੋਟੀ, ਅੰਦਰ ਹੀ ਰਹਿ ਗਈ।
ਆ ਗਈ।
ਆ ਗਈ
ਆ ਬਾਈ ਫੂਕ ਮਾਰੀ ਮਾੜੀ ਜੀ
ਫੂਕ ਮਾਰੀ।
ਮਾਰ ਦੇ
ਲੋ,
ਉਹ ਬਹਿ ਜਾ ਟੇਕੇ ਉਹ ਤੂੰ, ਤੇਰੇ ਮੈਂ ਚਪੇੜੇ ਬੜੇ ਮਾਰਨੇ ਅੱਜ।
ਕਿਉਂ ਜਵਾਕ ਦੇ ਮਗਰ ਪਏ ਪਏ ਤੁਸੀਂ?
ਜਵਾਕ ਮਗਰ ਪਏ ਆ।
ਆ ਲਓ ਰੋਟੀ ਖਾ ਲਓ ਦੋਨੇ ਭਰਾ। ਲੈ ਅਰਸ਼, ਤੂੰ ਵੀ ਖਾ ਲੈ ਰੋਟੀ।
ਰੋਟੀ ਦਾ ਖਵਾ ਦੇ।
ਆ ਠੰਡੀ ਲਈ ਫਿਰਦੇ ਆ ਸਬਜ਼ੀ ਸਾਰੀ।
ਲੈ ਦੱਸ ਫਿਰ, ਹੁਣ ਤਾਂ ਗਰਮ ਕਰਕੇ ਲੈ ਕੇ ਆਈ, ਤੁਹਾਨੂੰ ਠੰਡੀ ਲੱਗਣ ਲੱਗ ਗਈ।
ਮੈਂ ਨਹੀਂ ਖਾਂਦਾ ਖੁੰਦਾ।
ਇਹਨੇ ਕਿ ਮੂੰਹ ਜਿਹਾ ਵਿੰਗਾ ਕਰ ਰੱਖਿਆ, ਆਉਂਦੇ ਭੜਕੀ ਜਾਂਦਾ ਗਾ ਆਪਣੇ ਤੇ। ਤੂੰ ਤਾਂ ਡਰਦਾ ਹੀ ਵਾਲਾ ਤੇਰੇ ਬਾਈ ਤੋਂ, ਉਹ ਤਾਂ ਆਇਆ ਨਹੀਂ, ਤੂੰ ਤਾਂ ਪਹਿਲਾਂ ਹੀ ਗੋਦੀ 'ਚ ਖੜਾ ਹੋ ਗਿਆ ਵੇ।
ਉਹ ਭਾਬੀ ਮੈਨੂੰ ਆਇਆ ਸੀ ਕੁੱਟੇ ਨਾ ਆ ਕੇ,
ਲੈ ਕੁੱਟੇ ਨਾ, ਤੂੰ ਤਾਂ ਮੈਨੂੰ ਕੱਲੀ ਨੂੰ ਮੂਹਰੇ ਕਰਤਾ ਸੀ ਉਹਦੇ।
ਤੇ ਫਿਰ ਤੂੰ ਵੀ ਡਰ ਕੇ ਸਾਈਡ ਤੇ ਹੋਈ ਗਈ ਸੀ। ਭਾਬੀ ਤੂੰ ਵੀ ਕਮਲੀ ਆ, ਉਹਨੂੰ ਠੰਡੀ ਸਬਜ਼ੀ ਲਿਆ ਕੇ ਫੜਾ ਤੂੰ, ਉਹਦੀ ਸੇਵਾ ਕਰ ਦਿਆ ਕਰ।
ਸੇਵਾ ਤਾਂ ਮੈਂ ਤੇਰੀ ਕਰੀ ਨਹੀਂ ਆ, ਉਹਦੀ ਕੀ ਕਰਾਂ? ਮੇਰੇ ਤੋਂ ਫੜਾਈਆਂ ਜਾਂਦੀ ਰੋਟੀਆਂ ਗਰਮ ਕਰ ਕਰਕੇ।
ਤਾਂ ਹੀ ਕਲੇਸ਼ ਪਾਉਂਦਾ ਗਾ, ਉਹਨੂੰ ਆਇਆ ਹੁਣ ਤੂੰ ਮੇਰਾ ਬਾਹਲਾ ਕਰਦੀ ਆ।
ਲੈ ਜੇ ਤੇਰਾ ਨਹੀਂ ਕਰਦੀ ਫਿਰ ਤੂੰ ਦੁਖੀ ਹੁੰਨਾ, ਉਹਦਾ ਨਹੀਂ ਕਰਦੀ ਉਹ ਦੁਖੀ ਹੁੰਦਾ, ਕਿੱਧਰ ਜਾਵਾਂ ਮੈਂ?
ਉਹਨੂੰ ਮਨਾ ਲਾ ਤੂੰ, ਮੈਂ ਤਾਂ ਨਹੀਂ ਰੁੱਸਦਾ ਤੇਰੇ ਨਾਲ, ਜੇ ਉਹ ਰੁੱਸ ਗਿਆ ਕੰਮ ਖਰਾਬ ਹੋ ਜੂ।
ਤੂੰ ਤਾਂ ਕਿਊਟ ਜਿਹਾ ਦਿਓਰ ਆ ਮੇਰਾ।
ਤੂੰ ਹੁਣ ਬਾਹਲੀ ਸੋਹਣੀ ਲੱਗਦੀ ਆ।
ਹਾਏ ਚੱਲ ਚੰਗਾ, ਬਾਹਲੀਆਂ ਗੱਲਾਂ ਨਹੀਂ ਮਾਰਦੇ ਹੁਣ ਆਪਾਂ, ਮੈਂ ਤੇਰੇ ਬਾਈ ਨੂੰ ਦੇਖਾਂ ਜਾ ਕੇ ਕੀ ਕਹਿੰਦਾ।
ਚੱਲ ਜਾ ਆ ਭਾਬੀ, ਛੇਤੀ ਮੁੜ ਆਈ।
ਚੰਗਾ।
ਭੈਣ ਚੋਦ ਜੰਨ ਤਾਂ ਸਾਰੀ ਘਰੇ ਹੀ ਆ, ਐਵੇਂ ਬਾਹਰ ਧੱਕੇ ਖਾਂਦੇ ਫਿਰਦੇ ਸੀ।
ਕੀ ਹੋਇਆ ਤੁਹਾਨੂੰ? ਗੁੱਸੇ 'ਚ ਕਾਹਤੋਂ ਫਿਰਦੇ ਅੱਜ ਤੁਸੀਂ?
ਉਹ ਕੁਛ ਨਹੀਂ ਯਾਰ, ਠੀਕ ਆ ਬਸ ਸਾਰਾ ਕੁਝ।
ਰਣਜੀਤ, ਆਏ ਕਦੋਂ ਬੋਲਦੇ ਹੋ? ਜਦੋਂ ਤੁਹਾਨੂੰ ਬੁਲਾਵਾਂ ਉਦੋਂ ਹੀ ਖਿੱਚ ਕੇ ਬੋਲਦੇ ਹੋ। ਕਦੇ ਪਿਆਰ ਨਾਲ ਗੱਲ ਕੀਤੀ ਹੈ ਤੁਸੀਂ?
ਮੈਂ ਕਹਿ ਤਾ ਨਾ ਠੀਕ ਆ ਤੇ ਠੀਕ ਆ, ਕਿਉਂ ਮੇਰਾ ਦਿਮਾਗ ਖਾਂਦੀ ਆ ਤੂੰ?
ਜਦੋਂ ਕੰਮ ਕਰਦੇ ਹੋ ਆਪਦੇ ਖੇਤਾਂ 'ਚ ਉਹ ਤਾਂ ਵਧੀਆ ਖੁਸ਼ ਰਹਿਣਾ, ਘਰੇ ਆ ਕੇ ਤੁਹਾਡਾ ਮੂੰਹ ਵਿੰਗਾ ਰਹਿੰਦਾ ਗਾ।
ਬੋਲੀ ਚੱਲ।
ਹਾਂ, ਮੈਂ ਤਾਂ ਕੁੱਤੀ ਭੌਂਕਦੀ ਵੀ ਬੋਲੀ ਚੱਲਾਂ ਜਿਹੜਾ, ਤੁਹਾਨੂੰ ਕਿਹੜਾ ਕੋਈ ਫਰਕ ਪੈਂਦਾ ਗੱਲਾਂ ਨਾਲ?
ਓ ਯਾਰ ਮੈਨੂੰ ਕੋਈ ਚੰਗਾ ਨਹੀਂ ਲੱਗਦਾ ਪਿਆ, ਸੁਣ ਗਈ ਮੇਰੀ ਗੱਲ?
ਉਹੀ ਕਹਿੰਦਾ ਨਾ ਛੱਡ ਕੇ ਵਗ ਜਾਂਦੀ ਆ।
ਓਏ ਇਦਾਂ ਦਾ ਕੁਛ ਨਹੀਂ ਹੈਗਾ, ਵੈਸੇ ਨਾ ਮੈਂ ਦਿਮਾਗ ਘਰ ਦੀ ਟੈਨਸ਼ਨ ਜੀ, ਕਬੀਲਦਾਰੀ ਦੀ ਟੈਨਸ਼ਨ ਜੀ ਹੈ ਬਸ ਮੈਨੂੰ, ਹੋਰ ਕੁਛ ਨਹੀਂ।
ਲੈ, ਹਰ ਇੱਕ ਮੁਸੀਬਤ 'ਚ ਤਾਂ ਮੈਂ ਤੁਹਾਡਾ ਸਾਥ ਦਿੰਦੀ ਆ, ਫਿਰ ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ?
ਤੇ ਮੈਂ ਕੁਛ ਕਹਿ ਤੈਨੂੰ?
ਚੱਲ ਠੀਕ ਆ, ਤੁਹਾਡੀ ਮਰਜ਼ੀ।
ਘਰ ਦੇ ਕੰਮਾਂ ਕਰਕੇ ਟੈਨਸ਼ਨ ਜੀ ਹੋ ਜਾਂਦੀ ਹੈ ਥੋੜ੍ਹੀ ਜਿਹੀ। ਉਹ ਛੋਟਾ ਕੰਮ ਨਹੀਂ ਕਰਦਾ, ਇਕੱਲਾ ਕੰਮ ਕਰਦਾ ਰਹਿਣਾ, ਬਸ ਇਹੀ ਟੈਨਸ਼ਨਾਂ 'ਚ ਤੁਰਿਆ ਫਿਰਦਾ।
ਜੇ ਟੈਨਸ਼ਨ ਨੇ ਫਿਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਤੁਸੀਂ ਸਾਨੂੰ ਭੱਜ ਭੱਜ ਪਈ ਆਉਂਗੇ।
ਕੱਲ੍ਹ ਨੂੰ ਜਵਾਕ ਹੋ ਜਾਣਗੇ, ਬਸ ਉਹਨਾਂ ਦੇ ਖਰਚੇ ਚੱਕੂੰਗਾ, ਮੈਨੂੰ ਇਹ ਕੁਛ ਸੈੱਟ ਹੋ ਜਾਊਗਾ ਥੋੜ੍ਹਾ ਬਹੁਤ ਹਨਾ। ਆਹੀ ਟੈਨਸ਼ਨ ਆ ਬਸ, ਹੋਰ ਤਾਂ ਕਾਹਦੀ ਟੈਨਸ਼ਨ ਆ।
ਕੋਈ ਨਾ, ਉਹਦੀ ਫਿਕਰ ਨਾ ਕਰੋ ਤੁਸੀਂ, ਉਹਦੀ ਫਿਕਰ ਨਾ ਕਰੋ ਤੁਸੀਂ। ਕਿੰਨੇ ਵਾਰੀ ਕਿਹਾ ਤੁਹਾਨੂੰ,
ਤੂੰ ਗੁੱਸਾ ਨਾ ਕਰਿਆ ਕਰ, ਮੈਂ ਤੈਨੂੰ ਪਿਆਰ ਬਹੁਤ ਕਰਦਾ।
ਉਹ ਤਾਂ ਮੈਨੂੰ ਪਤਾ ਹੀ ਆ।
ਉਹ ਵੈਸੇ ਮੈਂ ਗੁੱਸੇ 'ਚ ਬੋਲ ਜਾਂਦਾ ਯਾਰ, ਬਸ ਟੈਨਸ਼ਨ ਆਈਆਂ ਕਰਕੇ।
ਕੋਈ ਨਾ, ਜੇ ਲੜਦੇ ਹੋ ਤਾਂ ਪਿਆਰ ਵੀ ਕਰਦੇ ਹੋ। ਚੱਲ ਤੁਸੀਂ ਬੈਠੋ, ਤੁਸੀਂ ਰੋਟੀ ਤਾਂ ਗੁੱਸੇ 'ਚ ਛੱਡ ਆਏ, ਮੈਂ ਤੁਹਾਡੇ ਲਈ ਸਪੈਸ਼ਲ ਨਾ ਅੱਜ ਖੀਰ ਬਣਾ ਕੇ ਲਿਆਉਣੀ ਆ।
ਹਾਂ ਖੀਰ ਬਣਾ ਮੈਨੂੰ ਅੱਜ ਮੇਰੇ ਵਾਸਤੇ। ਮੈਨੂੰ ਨਾ ਅੱਜ ਸਕੀਮ ਲਾਉਣੀ ਪਊ ਕੋਈ। ਮੈਂ ਰਾਤ ਦਾ ਬਹਾਨਾ ਲਾ ਕੇ ਨਾ ਸੀਰਤ ਨੂੰ ਕਹੂੰਗਾ ਮੈਂ ਕਿਸੇ ਪਾਸੇ ਜਾ ਕੇ ਆਉਣਾ, ਫੇਰ ਵੇਖਦਾ ਇਹ ਕੀ ਕਰਦੇ ਆ। ਰਾਤ ਦਾ ਬਹਾਨਾ ਲਾਉਣਾ ਪਊਗਾ ਇਹਨੂੰ, ਫੇਰ ਹੀ ਪਤਾ ਲੱਗੂਗਾ ਵੀ ਜਿਹੜਾ ਮੈਂ ਸੋਚਦਾ ਉਹ ਸੱਚ ਆ ਕਿ ਝੂਠ ਆ।
ਅੱਜ ਲਾਉਣੇ ਆ ਸਕੀਮ ਫੇਰ ਕੋਈ। ਮੇਰਾ ਤਾਂ ਭਾਬੀ ਬਿਨਾਂ ਜੀ ਲੱਗਣੋਂ ਹਟ ਗਿਆ। ਭਾਬੀ ਨੂੰ ਕਹਿਣਾ ਕਿ ਅੱਜ ਮੈਨੂੰ ਫੇਰ ਮਿਲ ਆ ਕੇ ਰਾਤ ਨੂੰ, ਮੇਰਾ ਤਾਂ ਹੁਣ ਜੀ ਨਹੀਂ ਲੱਗਦਾ। ਚੱਲ ਮਣਾ ਬਹਿ ਕੇ ਥੋੜੀ ਸਰਨਾ ਅੱਗੇ ਹੱਲ ਕੋਈ। ਭਾਬੀ ਕੀ ਕਰਦੀ ਆ?
ਹਾਂ, ਕੁਛ ਨਹੀਂ, ਤੇਰੇ ਬਾਈ ਨੂੰ ਚਾਹ ਬਣਾ ਕੇ ਦਿੰਦੀ ਸੀ।
ਅੱਛਾ, ਉਹ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਆਪਾਂ ਅੱਜ ਫੇਰ ਮਿਲਦੇ ਆਂ।
ਹਮ, ਕੋਈ ਨਾ, ਦੇਖਦੇ ਹਾਂ ਕੀ ਬਣਦਾ ਗਾ। ਦੇਖਦੇ ਪੁੱਛਦੇ ਤੇਰੇ ਬਾਈ ਨੂੰ ਵੀ ਕਿਤੇ ਜਾਣਾ ਤਾਂ ਨਹੀਂ ਹੈਗਾ ਉਹਨਾਂ ਨੇ।
ਪੁੱਛ ਲਾ, ਮੇਰਾ ਤਾਂ ਜੀ ਨਹੀਂ ਲੱਗਦਾ ਹੁਣ।
ਕੋਈ ਨਾ, ਤੂੰ ਟੈਨਸ਼ਨ ਨਾ ਲੈ, ਜਿਹਨੇ ਨਾ ਕਿਤੇ ਜਾਣਾ ਹੋਇਆ ਮੈਂ ਆਪੇ ਸਕੀਮ ਲਾ ਦੂੰ, ਕੋਈ ਨਾ।
ਬਸ ਠੀਕ ਹੈ, ਪਰ ਛੇਤੀ ਕੰਮ ਨਿਬੇੜ ਲਈ।
ਹੂੰ ਹਾਂ ਹਾਂ ਕੋਈ ਨਾ, ਚੱਲ ਤੇਰਾ ਬਾਈ ਨਾ ਜੇ।
ਚੱਲ ਠੀਕ।
ਕੀ ਕਰਾਂ, ਜੇ ਰਣਜੀਤ ਨੇ ਨਾ ਜਾਣਾ ਹੋਇਆ ਕਿਤੇ, ਅੱਜ ਫੇਰ ਨੀਂਦ ਦੀਆਂ ਗੋਲੀਆਂ ਪਾਉਣੀਆਂ ਪੈਣਗੀਆਂ। ਜੇ ਐਂ ਰੋਜ਼ ਨੀਂਦ ਦੀਆਂ ਗੋਲੀਆਂ ਪਾਏਗੀ ਤਾਂ ਉਹਨੂੰ ਸ਼ੱਕ ਨਾ ਹੋ ਜਾਏ ਕਿਤੇ। ਇਹ ਤਾਂ ਮੈਂ ਪੁੱਠਾ ਪੰਗਾ ਹੀ ਲੈ ਲਿਆ। ਚੱਲ ਕੋਈ ਨਾ, ਜੋ ਰੱਬ ਮਨਜ਼ੂਰ।
ਅੱਜ ਕਿਤੇ ਹੱਲ ਹੋ ਜਾਣਾ ਰੱਬ ਦੀ ਮਿਹਰ ਨਾਲ, ਨਜ਼ਾਰਾ ਹੀ ਆ ਜਾਊਗਾ। ਠੰਡ ਵੀ ਬਹੁਤ ਆ ਇੱਥੇ। ਚੱਲ ਮਣਾ ਵੇਹਣੇ ਆ ਕੀ ਬਣਦਾ।
ਤੁਸੀਂ ਕਿੱਧਰ ਦੀ ਤਿਆਰੀ ਖਿੱਚੀ ਅੱਜ?
ਉਹ ਮੈਂ ਕਹਿੰਦਾ ਸੀਗਾ, ਉਹ ਮੇਰੇ ਯਾਰ ਦੋਸਤ ਦੀ ਨਾ ਪਾਰਟੀ ਅੱਜ, ਤੇ ਉਹ ਕਹਿੰਦਾ ਤੂੰ ਆਇਆ ਅੱਜ, ਮੈਂ ਚਲ ਆ ਜਾਂਦਾ।
ਅੱਛਾ ਅੱਛਾ,
ਤੇ ਸ਼ਾਇਦ ਮੈਂ ਦਾਰੂ ਪਿਆਲਾ ਪੀਵਾਂ ਉੱਥੇ ਤੇ ਮੈਥੋਂ ਕੀ ਪਤਾ ਨਾ ਆਇਆ ਜਾਵੇ, ਪਰ ਮੈਂ ਸ਼ਾਇਦ ਇਹ ਸੋਚਿਆ ਵੀ ਧੁੰਦ ਬਾਹਲੀ ਆ ਤੇ ਮੈਂ ਨਾ ਹੀ ਆਵਾਂ ਅੱਜ, ਮੈਂ ਰਾਤ ਉੱਥੇ ਹੀ ਰਹਿ ਜਾਊਂਗਾ ਹਨਾ।
ਚਲ ਠੀਕ ਆ।
ਤੇ ਛੋਟਾ ਹੈਗਾ ਆਪਣਾ ਘਰੇ, ਕੋਈ ਨਾ ਨਿਗਾਹ ਰੱਖਿਓ ਚੰਗਾ ਤੁਸੀਂ, ਮੈਂ ਆ ਜਾਊਂ ਟਾਈਮ ਨਾਲ।
ਹੂੰ ਹਾਂ ਹਾਂ ਕੋਈ ਨਾ, ਠੀਕ ਆ। ਚੱਲ ਧਿਆਨ ਨਾਲ ਜਾਇਓ, ਧੁੰਦ ਬਹੁਤ ਆ ਬਾਹਰੇ।
ਹਾਂ, ਧੁੰਦ ਤਾਂ ਬਹੁਤ ਆ, ਮੈਂ ਤਾਂ ਹੀ ਬੜਾ ਤਿਆਰ ਜਿਹਾ ਨਹੀਂ ਹੋਇਆ, ਮੈਂ ਕਿਹਾ ਚਲ ਐਂ ਜਾ ਵੜਦਾ ਹਨਾ, ਬੈਠਣਾ ਹੀ ਆ ਮੁੰਡਿਆਂ ਮੁੰਡਿਆਂ ਨੇ।
ਸੋਹਣਾ ਲੱਗਦਾ ਬਾਈ।
ਚੱਲ ਠੀਕ ਹੈ, ਚੰਗਾ।
ਹੂੰ ਹੂੰ ਠੀਕ ਆ, ਓਕੇ। ਚੱਲ ਇਹ ਤਾਂ ਵਧੀਆ ਹੋਇਆ, ਸਾਨੂੰ ਤਾਂ ਨੀਂਦ ਦੇ ਗੋਲੇ ਪਾਉਣ ਦੀ ਲੋੜ ਨਹੀਂ ਪਈ, ਇਹ ਤਾਂ ਆਪ ਹੀ ਵਗ ਗਿਆ। ਚੱਲ ਅੱਜ ਵਧੀਆ ਮੌਕਾ, ਰੱਜ ਕੇ ਗੱਲਾਂ ਕਰਾਂਗੇ ਅਸੀਂ ਦੋਨੇ। ਜਦੋਂ ਅਰਸ਼ ਨੂੰ ਦੱਸੂਗੀ ਨਾ, ਉਹਨੂੰ ਤਾਂ ਚਾਅ ਹੀ ਚੜ੍ਹ ਜੂਗਾ। ਚੱਲ ਇਹਨੂੰ ਜਾਣ ਦੇ, ਫਿਰ ਕਰਦੇ ਅਸੀਂ ਦੋਨੇ ਨੇ ਬੈਠ ਕੇ ਗੱਲਾਂ। ਚੱਲ ਮੈਂ ਅਰਸ਼ ਨੂੰ ਦੱਸ ਹੀ ਦਿੰਦੀ ਹਾਂ। ਅਰਸ਼, ਅਰਸ਼ ਉਰੇ ਆ।
ਹਾਂਜੀ ਭਾਬੀ। ਆਇਆ।
ਲੱਗਦਾ ਭਾਬੀ ਦਾ।
ਹਾਂਜੀ।
ਹਾਂ, ਭਾਬੀ ਦਾ ਲੱਗਦਾ ਤੈਨੂੰ ਹੱਕ ਨਹੀਂ ਸੁਣਦੀਆਂ ਹੈਗੀਆਂ।
ਆਵਾਜ਼ ਤਾਂ ਭਾਬੀ ਮੈਨੂੰ ਸੁਣ ਗਈ ਸੀ, ਉਹ ਬਾਈ ਖੜਾ ਸੀ ਕੋਲੇ, ਮੈਂ ਤਾਂ ਨਹੀਂ ਆਇਆ ਸੀ, ਮੈਂ ਗੱਲ ਸੁਣਦਾ।
ਮੈਂ ਅੱਛਾ, ਮੈਂ ਤਾਂ ਤੈਨੂੰ ਐਂ ਦੱਸਣਾ ਸੀ ਵੀ ਆਪਾਂ ਨੂੰ ਤਾਂ ਨੀਂਦ ਦੀ ਗੋਲੇ ਦੀ ਲੋੜ ਵੀ ਨਹੀਂ ਪੈਣੀ ਅੱਜ।
ਕਿਵੇਂ?
ਲੈ ਤੈਨੂੰ ਪਤਾ ਨਹੀਂ, ਤੇਰਾ ਬਾਈ ਹੁਣ ਤਾਂ ਗਿਆ ਗਾ, ਉਹ ਤੇ ਕਿਸੇ ਯਾਰ ਦੋਸਤ ਦਾ ਜਾਣਾ ਜੁਣਾ, ਕਹਿੰਦਾ ਮੈਂ ਤਾਂ ਉੱਥੇ ਜਾਣਾ।
ਆ ਸੱਚੀ?
ਹਾਂ ਸੱਚੀ, ਤੇ ਕਹਿੰਦਾ ਮੈਂ ਚਾਹੇ ਰਾਤ ਨੂੰ ਵਾਪਸ ਮਿਲਣ ਨਹੀਂ ਆਉਂਦਾ ਉਹ ਅੱਜ।
ਨਾ ਹੀ ਆਵੇ।
ਹੋਰ ਉਹ ਕਹਿੰਦਾ ਧੁੰਦ ਬਾਹਲੀ ਆ, ਮੈਂ ਬਾਹਰ ਉੱਥੇ ਰੁਕ ਜੂੰਗਾ।
ਭਾਬੀ ਤੁਹਾਨੂੰ ਆਖਿਆ ਸੀ ਨਾ ਮੈਂ ਕਿ ਪ੍ਰਮਾਤਮਾ ਸਾਰਿਆਂ ਦੀ ਸੁਣਦਾ, ਅੱਜ ਸੁਣ ਲਈ।
ਚੱਲ ਆਪਣੀ ਵੀ ਸੁਣ ਲਈ ਰੱਬ ਨੇ। ਤੈਨੂੰ ਕਿਹਾ ਸੀ ਨਾ ਵੀ ਤੇਰੀ ਭਾਬੀ ਤਾਂ ਖਤਰੋਂ ਕੀ ਖਿਲਾੜੀ ਆ, ਮੇਰੇ ਮੂਹਰੇ ਨਹੀਂ ਕੋਈ ਖਤਰਾ ਚੱਲਦਾ ਹੈਗਾ। ਮੈਨੂੰ ਤਾਂ ਸਕੀਮ ਲਾਉਣ ਦੀ ਲੋੜ ਹੀ ਨਹੀਂ ਪਈ, ਸਕੀਮ ਤਾਂ ਆਪ ਹੀ ਲੱਗ ਗਈ।
ਭਾਬੀ ਤੈਨੂੰ ਇੱਕ ਗੱਲ ਦੱਸਾਂ ਮੈਂ?
ਹਾਂ
ਦਿਨੇ ਤਾਂ ਮੈਨੂੰ ਸੋਹਣੀ ਲੱਗਦੀ ਆ, ਰਾਤ ਨੂੰ ਮੈਨੂੰ ਬਾਹਲੀ ਸੋਹਣੀ ਲੱਗਣ ਲੱਗ ਜਾਂਦੀ ਆ।
ਚੱਲ ਵੀ ਮਸ਼ਕਰੀਆਂ ਘੱਟ ਕਰਿਆ ਕਰ।
ਉਹ ਲੈ ਸੱਚੀ ਗੱਲ ਆਖਦਾ।
ਆਹੋ, ਜੇ ਸੋਹਣੀ ਹੈ ਤਾਂ ਹੀ ਤਾਂ ਤੈਨੂੰ ਮਗਰ ਲਾ ਲਿਆ।
ਐਂ ਕਰੀ ਫਿਰ ਭਾਬੀ, ਦੁੱਧ ਲਿਆ ਗਰਮ ਕਰਕੇ।
ਹੂੰ ਲੈ ਹੁਣ ਹੀ ਨਾ ਤੈਨੂੰ ਕਿਤੇ ਮੈਂ ਦੁੱਧ 'ਚ ਪੱਤੀ ਪਾ ਕੇ ਦੇ ਦਾਂ। ਕੋਈ ਨਾ, ਜਦੋਂ ਆਪਾਂ ਰਾਤ ਨੂੰ ਗੱਲਾਂ ਮਾਰਾਂਗੇ ਨਾ, ਉਦੋਂ ਤੈਨੂੰ ਦੁੱਧ 'ਚ ਪੱਤੀ ਪਾ ਕੇ ਦੇ ਦੂੰ।
ਉਦੋਂ ਫਿਰ ਮੈਂ ਤਾਂ ਨਹੀਂ ਉੱਠਣ ਦੇਣਾ ਤੈਨੂੰ, ਮੇਰਾ ਤਾਂ ਜੀ ਨਹੀਂ ਲੱਗਦਾ, ਇੱਕ ਪਲ ਨਹੀਂ ਮੈਂ ਦੂਰ ਹੋਣ ਦਿੰਦਾ ਤੈਨੂੰ।
ਕਿਉਂ? ਹਾਏ ਹਾਏ,
ਚਲੋ ਭਾਬੀ ਫਿਰ ਮੈਂ ਉਹਨੇ ਪਿੰਡ 'ਚ ਗੇੜਾ ਮਾਰਾਂ ਵਾਂ, ਨਾਲੇ ਤੁਸੀਂ ਆਪਦਾ ਕੰਮ ਕਰਨ ਨਿਬੇੜ ਲਓ, ਫਿਰ ਮਿਲਦੇ ਆਂ ਆਪਾਂ।
ਚੰਗਾ ਜਾ। ਹਾਂ ਠੀਕ ਆ।
ਠੀਕ ਹੈ
ਹਾਂ ਲੈ ਇਹ ਤਾਂ ਲੱਗ ਗਿਆ ਲੁੱਡੀਆਂ ਪਾਉਣ, ਚਾਅ ਹੀ ਚੜ ਗਿਆ ਚੰਦਰੇ ਨੂੰ। ਚੱਲ ਕੋਈ ਨਾ, ਮੈਂ ਵੀ ਕਰਾਂ ਕੰਮ ਕਰ। ਅਰਸ਼, ਮੈਂ ਤੈਨੂੰ ਸੱਚੀ ਬਹੁਤ ਪਿਆਰ ਕਰਦੀ ਆ।
ਭਾਬੀ। ਹੁਣ ਤਾਂ ਤੈਨੂੰ ਮੈਂ ਵੀ ਬਹੁਤ ਕਰਦਾ, ਪਰ ਹੁਣ ਮੇਰਾ ਭਾਬੀ ਕਹਿਣ ਨੂੰ ਜੀ ਨਹੀਂ ਕਰਦਾ ਤੁਹਾਨੂੰ।
ਮੈਂ ਤਾਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਤੂੰ ਮੈਨੂੰ ਭਾਬੀ ਨਾ ਕਹਿ ਕਰ, ਪਰ ਇੱਕ ਗੱਲ ਤਾਂ ਹੈ ਨਾ, ਅੱਜ ਆਪਾਂ ਨੂੰ ਵਧੀਆ ਟਾਈਮ ਮਿਲ ਗਿਆ, ਰਣਜੀਤ ਵੀ ਹੈ ਨਹੀਂ ਘਰੇ ਤੇ ਨਾਲੇ ਆਪਣਾ ਪਿਆਰ ਹੋ ਜਾਊ ਅੱਜ।
ਭਾਬੀ ਆਪਾਂ ਗੱਲਾਂ 'ਚ ਨਾ ਟਾਈਮ ਬਰਬਾਦ ਕਰੀਏ, ਹੁਣ ਆਪਾਂ
ਰਣਜੀਤ, ਤੁਸੀਂ ਇੱਥੇ? ਤੁਸੀਂ ਤਾਂ ਪਾਰਟੀ ਤੇ ਗਏ ਸੀ।
ਅੱਛਾ, ਆਹ ਕੰਮ ਹੋ ਰਿਹਾ ਮੇਰੇ ਪਿੱਛੋਂ।
ਕੁਛ ਨਹੀਂ, ਅਸੀਂ ਤਾਂ ਗੱਲਾਂ ਕਰ ਰਹੇ ਸੀਗੇ।
ਗੱਲਾਂ ਕਰਦੇ ਸੀ। ਤੇ ਤੂੰ ਓਏ, ਤੂੰ ਮੇਰਾ ਸਾਲਾ ਭਰਾ ਦੇ ਨਾਂ ਤੇ ਕਲੰਕਾਂ ਤੂੰ, ਤੇ ਤੂੰ ਤੈਨੂੰ ਮੈਂ ਇੰਨਾ ਪਿਆਰ ਕਰਦਾ ਤੇ ਤੂੰ ਆਹ ਕੰਮ ਕਰ ਰਹੀ ਹੈ ਮੇਰੇ ਪਿੱਛੋਂ।
ਕੀ ਪਿਆਰ ਕਰਦੇ ਹੋ? ਟਾਈਮ ਤਾਂ ਥੋੜਾ ਜਿਹਾ ਦਿੱਤਾ ਨਹੀਂ ਜਾਂਦਾ, ਸਾਰਾ ਦਿਨ ਤਾਂ ਕੰਮਾਂ 'ਚ ਬਿਜ਼ੀ ਰਹਿੰਦੇ ਹੋ ਤੁਸੀਂ।
ਕੀ ਟਾਈਮ ਦੇਣਾ ਤੁਹਾਨੂੰ? ਸਾਰਾ ਦਿਨ ਤਾਂ ਮੈਂ ਮਿੱਟੀ ਨਾਲ ਮਿੱਟੀ ਹੁੰਦਾ ਰਹਿਣਾ ਤੇ ਆਹ ਤੁਸੀਂ ਮੇਰੇ ਪਿੱਛੇ ਯਾਰ। ਹਾਏ ਓਏ
ਅਰਸ਼, ਤੂੰ ਜਾ ਇੱਥੋਂ।
ਅਰਸ਼, ਤੂੰ ਜਾ ਇੱਥੋਂ, ਤੂੰ ਬਹਿ ਜਾ ਇੱਥੇ ਓਏ, ਬਹਿ ਜਾ ਇੱਥੇ। ਮੇਰਾ ਸਾਲਾ ਤੁਹਾਨੂੰ ਦੋਨਾਂ ਨੂੰ ਉੱਡੂ ਮੈਂ, ਮੇਰਾ ਸਾਲਿਓ।
ਇਹਨੂੰ ਕੁਛ ਨਹੀਂ ਹੁੰਦਾ। ਅਰਸ਼।
ਤੂੰ ਗੁੱਸਾ ਨਾ ਕਰਿਆ ਕਰ, ਮੈਂ ਤੈਨੂੰ ਪਿਆਰ ਬਹੁਤ ਕਰਦਾ। ਉਹ ਮੈਂ ਗੁੱਸੇ 'ਚ ਬਸ ਬੋਲ ਜਾਣਾ ਤੈਨੂੰ। ਉਹ ਭਾਬੀ ਨੇ ਚਮਲਾਇਆ ਤੈਨੂੰ, ਜੇ ਭਾਬੀ ਨਾ ਹੁੰਦੀ ਤਾਂ ਪਤਾ ਤਾਂ ਹੁਣ ਨੂੰ ਕੁਝ ਬਣ ਵੀ ਜਾਂਦਾ ਤੂੰ। ਫੇਰ ਵੀ ਤੂੰ ਨੀਂਦ ਵੀ ਵੱਧ ਲੈਣਾ ਤੂੰ ਮੇਰੇ ਨਾਲੋਂ।
ਕੋਈ ਗੱਲ ਨਹੀਂ, ਆਪਣੀ ਤਾਂ ਭਰਾਵਾਂ ਵਾਲੀ ਗੱਲ ਹੈ ਯਾਰ ਬਾਈ।
ਬੰਦਾ ਟਾਈਮ ਨਾਲ ਉੱਠਿਆ ਨਾ ਸੋਹਣਾ ਲੱਗਦਾ।
ਹਾਂ ਬਾਈ, ਕੋਈ ਗੱਲ ਨਹੀਂ, ਕੱਲ ਤੋਂ ਟਾਈਮ ਨਾਲ ਉੱਠ ਖੜਾ ਕਰੂੰ।
ਬਾਰਾਂ ਇੱਕ ਵਜੇ ਪਤਾ ਉੱਠਣਾ ਤੂੰ।